ਤੂੰ ਆਪੇ ਖੇਲ ਕਰੈ ਸਭ ਕਰਤੇ, ਕਿਆ ਦੂਜਾ ਆਖ ਵਖਾਣੀਐ। ਦੂਜਾ ਆਖ ਵਖਾਣੀਐ। ਕਿਆ ਦੂਜਾ ਆਖ ਵਖਾਣੀਐ। ਕਿਆ ਦੂਜਾ ਆਖ ਵਖਾਣੀਐ।
ਇਹ ਟੋਪੀ ਵਾਲਾ ਵੀਰੇ, ਮੰਗ ਕੇ ਰੁਮਾਲਾ ਲੈ ਲਓ ਵੀਰੇ।
ਅੰਤਰ ਬਹਿ ਕੇ ਕਰਮ ਕਮਾਵੈ, ਸੋ ਕਿਉ ਕੁੰਡੀ ਜਾਣੀਐ।
ਹੋਰ ਲਿਆਂਦਾ ਰੁਮਾਲੇ ਵੀਰ, ਮੈਂ ਤਾਂ ਕਹਿੰਦਾ।
ਅੰਤਰ ਬਹਿ ਕੇ ਕਮਾਵੈ, ਸੋ ਕੁੰਡੀ ਜਾਣੀਐ।
ਮਾਰ ਕੇ ਸੈੱਟ ਕਰੋ ਮਾਤਾ ਜੀ।
ਜੋ ਧਰਮ ਕਮਾਵੈ, ਤਿਸ ਧਰਮ ਨਾ ਹੋਵੈ। ਪਾਪ ਕਮਾਣੈ, ਪਾਪੀ ਜਾਣੀਐ। ਜੋ ਧਰਮ ਕਮਾਵੈ, ਤਿਸ ਧਰਮ ਨਾ ਹੋਵੈ। ਪਾਪ ਕਮਾਣੈ, ਪਾਪੀ ਜਾਣੀਐ।
ਜਿਚਰ ਤੇਰੀ ਜੋਤ, ਜਿਚਰ ਤੇਰੀ ਜੋਤ, ਤਿਚਰ ਜੋਤੀ ਵਿੱਚ ਤੂੰ ਬੋਲੈ।
ਛੱਡ ਲਫਾਫੇ।
ਪੌੜੀ ਵੱਡੀ ਵੱਡਾ ਪਾਰ ਤੇਰਾ ਮਰਤਬਾ। ਰੰਗ ਕੁਰੰਗ ਅਨੇਕ ਨਾ ਜਾਪਨ ਕਰਤਬਾ। ਜੀਆਂ ਅੰਦਰ ਜੀਉ ਸਭ ਕੁਛ ਜਾਣਦਾ। ਸਭ ਕੁਛ ਤੇਰੇ ਵਸ ਤੇਰਾ। ਹੋਵੈ ਸਾਹਿਬ ਸਿਉ ਮੇਲ। ਹੋਵੈ ਸਾਹਿਬ ਸਿਉ ਮੇਲ।
ਨਾ, 10-10 ਦੇ ਲਿਆਉਣੇ ਨੇ ਵਿੱਚ।
ਪਰਚੀ ਲੈ ਕੇ ਗਾਂਹ ਆ ਗਈ ਵੀ ਹਾਂ, ਤੁਸੀਂ ਉੱਥੇ ਬਾਹਰ ਖੜੀਆਂ ਹੋ ਗਈਆਂ, ਦੇਖਦੇ ਕਿੱਥੇ ਐ, ਅਤੇ ਫਿਰ ਦੇਖਿਆ।
ਉਰੇ ਇੱਕ ਥਾਂ ਖੜ੍ਹ ਜਾ ਬਾਬੂ, ਇੱਥੇ ਖੜ੍ਹ, ਉਰੇ ਆ ਜਾਣਗੀਆਂ। ਦੋ ਜਣੇ ਦਾ ਪਤਾ ਲੱਗ ਜੂਗਾ।
ਹਾਂ, ਨੀਚੇ ਫਰਸ਼ ਤੇ ਠੰਡਾ, ਮੈਂ ਤਾਂ ਉਹ ਉੱਥੇ ਖੜਦੀ ਸੀ।
ਕਿੱਥੇ?
ਆਏ ਤੇ ਆਰੇ ਵਿਛੇ ਹੋਏ ਨੇ।
ਵਧੀਆ ਸ਼ਾਂਤੀ ਜਿਹੀ ਹੁੰਦੀ, ਠੰਡੇ ਠੰਡੇ ਪੈਰ ਹੁੰਦੇ ਨੇ। ਅੱਜ ਆਪਾਂ ਆਹ ਕਰੀਏ।
ਇਹ ਕਿਹੜਾ ਗੁਰਦੁਆਰਾ ਹੈ?
ਜ਼ੋਰਾਵਰ ਤੇ ਫਤਿਹ ਸਿੰਘ ਦਾ।
ਹੈਂ?
ਜਮੀ ਇੱਕ ਜੀ।
ਮੰਮੀ ਮੈਨੂੰ ਪਤਾ ਨਹੀਂ ਕਿੱਧਰ ਗਈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਿਮਾਣਿਓ ਕੇ ਮਾਨ ਗੁਰੂ, ਨਿਤਾਣਿਓ ਕੇ ਤਾਣ ਗੁਰੂ, ਆਨੰਦ ਗੁਣੀ ਨਿਧਾਨ। ਹਰ ਕੇ ਚਰਨ ਕਮਲ ਮਨ ਧਿਆਵੋ, ਹਰ ਕੇ ਚਰਨ ਕਮਲ ਮਨ ਧਿਆਵੋ, ਹਰ ਕੇ ਚਰਨ ਕਮਲ ਮਨ ਧਿਆਵੋ, ਹਰ ਕੇ ਚਰਨ ਕਮਲ।
ਵਾਹਿਗੁਰੂ ਜੀ, ਫੋਨ ਬੰਦ ਕਰ ਦੋ।
ਛਾਡ ਰੇ ਮਨ ਬਉਰਾ, ਛਾਡ ਰੇ ਮਨ ਬਉਰਾ, ਡਗਮਗ ਛਾਡ ਰੇ, ਡਗਮਗ ਛਾਡ ਰੇ, ਡਗਮਗ ਛਾਡ ਰੇ, ਡਗਮਗ ਛਾਡ ਰੇ।
ਇਹਨੇ ਗੋਲੀ ਲਈ ਆ, ਹੁਣ ਰੁਕ ਜਾਓ।
ਇਹ ਕਹਿੰਦੀ ਮੇਰੇ ਨਾਲ ਵਗ ਜਾ, ਮੈਂ ਤਾਂ ਇਹਦੇ ਨਾਲ ਜਾਂਦੀ।
ਉੱਥੇ ਬਹਿ
ਆਹ ਰਾਣੀ ਮੇਰੀ ਸੱਸ ਤਾਜ ਵਗ ਗਿਆ। ਉਹ ਤਾਜ ਦਾ ਬਾਹਲਾ ਕਰਦੀ ਹੈ ਮੇਰੀ ਸੱਸ, ਬਾਹਲਾ ਮੋਹ ਕਰਦੀ ਹੈ ਤਾਜ ਦਾ। ਤਾਂ ਕਹਿੰਦੀ ਮੇਰਾ ਤਾਂ ਇੰਨਾ ਜਿਵੇਂ ਘਰ ਭਰ ਗਿਆ, ਕਹਿੰਦੀ ਆ ਕੇ ਮੁੰਡਾ ਆ ਗਿਆ ਜਦੋਂ। ਦੇਖੀ ਆ।
ਇਹ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ।
ਪਹਿਲਾਂ ਦੀ ਪੁਰਾਣੀ ਹੈ ਇਹ।
ਲੈ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ, ਪਹਿਲਾਂ ਬਣਾ ਲੈਂਦੀ।
ਪਹਿਲਾਂ ਦੀ ਪੁਰਾਣੀ ਹੈ, ਦੇਖ ਲੈ ਜਮੀ ਹਰੀ ਭਰੀ ਖੜੀ ਹੈ, ਦੇਖ ਲੈ।
ਅੱਛਾ।
ਕਿੰਨੀ ਮੋਟੀ ਹੈ, ਦੇਖ ਲੈ ਬੇਰੀ।
ਲੈ ਤੈਨੂੰ ਵੀ ਨੌਲੇਜ ਹੈ ਨਾ ਸਾਰਾ ਇਤਿਹਾਸ ਦੀ।
ਹੋਰ ਇਹ ਜੜ੍ਹਾਂ ਨਿਕਲੇ ਪਈਆਂ ਨੇ ਹੁਣ ਤਾਂ ਇਹਦੀਆਂ।
ਕਿਹਦੀਆਂ?
ਉਹਦੇ ਬੇਰੀ ਦੇ ਨੀਚੇ ਤੋਂ ਕਿੱਡੇ ਕਿੱਡੇ ਮੋਟੇ ਮੋਟੇ ਹੈ, ਕਿੱਡੀ ਬੇਰ।
ਅੱਛਾ। ਉਹ ਪੌੜੀਆਂ ਬਣਾਈਆਂ ਹੋਈਆਂ ਨੇ ਹਨਾ। ਕਿੱਥੇ ਨੇ ਸਾਰੇ? ਅਲੱਗ ਅਲੱਗ ਹੋ ਗਏ। ਪਤਾ ਨਹੀਂ, ਮੈਨੂੰ ਤਾਂ ਕੋਈ ਵੀ ਨਹੀਂ ਦੱਸ ਰਿਹਾ। ਨਿੰਮੀ ਤੇ ਉਹ ਖੜੀ ਹੈ। ਹਿਸਟਰੀ ਦੱਸੀ ਜਾਂਦੀ ਹੈ ਸਾਰੇ ਲੋਕਾਂ ਨੂੰ। ਕੀ ਬਣੇ ਹੋਏ ਨੇ?
ਆ ਆਪਣਾ ਨਾ ਜਦੋਂ ਮਤਲਬ ਕਿ ਇੱਥੇ ਰੋਟੀ ਬਣਾਉਂਦੇ ਸੀ ਪਰਲੀ ਸਾਈਡ ਤੇ, ਇਹਦੇ ਵਿੱਚ ਇੱਥੇ ਹਵਾ ਪੈਂਦੀ ਸੀ, ਇੱਥੇ ਬੈਠ ਕੇ ਉਹ ਖਾਣਾ ਵਗੈਰਾ ਖਾਣਾ ਉਹਨਾਂ ਨੇ। ਉਰਲੀ ਸਾਈਡ ਤੇ ਇੱਥੇ ਆਪਣਾ ਇੱਥੇ ਬੈਠਦੇ ਸੀਗੇ। ਹੁਣ ਇੱਥੇ ਆ ਜਾ, ਦੇਖ ਇੱਥੇ ਦੱਸੂ ਮੈਂ ਤੈਨੂੰ ਇਤਿਹਾਸ ਨਾਲ ਨਾਲ ਆ ਜਾ ਨਾ, ਤੂੰ ਫਿਰ ਬਾਅਦ ਚ ਬੋਲ ਪਈ ਨਾ। ਫਿਰ ਆ ਇਹਨਾਂ ਨੇ ਜਿਹੜੀ ਨਾ ਇੱਥੇ ਜਿਵੇਂ ਉਹਨਾਂ ਦਾ ਕੋਈ ਗੈਸਟ ਮਹਿਮਾਨ ਆਉਂਦਾ ਸੀ ਨਾ, ਉਦੋਂ ਕੋਈ ਪੱਖੇ ਤਾਂ ਹੁੰਦੇ ਨਹੀਂ ਸੀ, ਕੁਛ ਵੀ ਨਹੀਂ ਹੁੰਦਾ ਸੀ ਨਾ, ਤੇ ਉਹ ਬੈਠਦੇ ਸੀਗੇ।
ਹਾਂ। ਹਾਂ।
ਤੇ ਸ਼ਾਮ ਨੂੰ ਜਿਵੇਂ ਵੀ ਹਵਾ ਚੱਲਦੀ ਹੈ ਨਾ, ਸਾਰੇ ਪਰਿਵਾਰ ਨੇ ਇਕੱਠੇ ਹੋ ਕੇ ਬੈਠਣਾ।
ਆ ਇਹਨਾਂ ਦੇ ਉੱਤੇ ਆ ਜਿਹੜੇ ਬਣੇ ਨੇ। ਹਾਂ।
ਤੇ ਜਿਹੜੇ ਹੁਣ ਜਿਹੜੇ ਵੱਡੇ ਵੱਡੇ ਆਉਂਦੇ ਸੀਗੇ ਉਹਨਾਂ ਕੋਲੇ, ਰਾਜੇ ਮਹਾਰਾਜੇ ਹਨਾ, ਉਹ ਸਾਰੇ ਫਿਰ ਇੱਥੇ ਬੈਠਦੇ ਸੀਗੇ। ਆਹ ਜਗ੍ਹਾ ਬਣਾਈ ਹੋਈ ਸੀਗੀ ਇੱਥੇ ਵੀ ਹਵਾ ਵੀ ਪੈਂਦੀ ਆ। ਢੋਡਰ ਮੱਲ ਦੀ ਹਵੇਲੀ ਆ।
ਕਿੰਨੇ ਸਾਲਾਂ ਦੀ ਇਹ ਇਦਾਂ ਹੀ ਆ ਨਾ। ਦੁਬਾਰਾ ਤੁਸੀਂ।
ਆ ਇੱਥੇ ਭਾਂਡੇ ਭੁੰਡੇ ਧੋਂਦੇ ਸੀ ਇੱਥੇ ਉਹ ਜਗ੍ਹਾ ਤੇ।
ਹਾਂ, ਉਹ ਦੇਖ।
ਹਾਂ, ਇਹ ਉਹਨਾਂ ਦੇ ਮਤਲਬ ਕਿ ਇਹਦੇ ਵਿੱਚ ਉਹ ਰੱਖਦੇ ਸੀ ਸਮਾਨ ਜਿਹੜਾ ਖਾਣ ਪੀਣ ਦਾ ਸਾਰਾ ਕੁਛ ਹੁੰਦਾ ਸੀ, ਜਿਵੇਂ ਉਹ ਆਲਾ ਜਿਹਾ ਪਿਆ ਨਾ,
ਰਸੋਈ ਸੀ it means.
ਹਾਂ ਹਾਂ, ਅੱਜ ਮੈਂ ਇੱਥੇ ਹੈਗਾ।
ਹਾਏ ਕਿੰਨਾ ਸੋਹਣਾ ਬਣਿਆ ਨਾ, ਪੱਕੀਆਂ ਇੱਟਾਂ ਦਾ, ਕਿੰਨੀ ਮਜ਼ਬੂਤੀ ਹੈ, ਵੇਖ ਲੈ।
ਜਿਹੜਾ ਆਹ ਆਲਾ ਜਿਹਾ ਦਿਖਦਾ, ਦੇਖਾ ਆਹ ਸੀਗਾ।
ਇਹ ਹਿਸਟਰੀ ਤਾਂ ਇਤਿਹਾਸ ਤਾਂ ਮਾਸੀ ਦੱਸੂਗੀ, ਇਹਨੂੰ ਬਹੁਤ ਨੌਲੇਜ ਹੈ।
ਬੇਟੇ, ਜਿਹੜੇ ਟੋਡਰਮਲ ਸੀ ਨਾ, ਉਹਨਾਂ ਦੀ ਹਵੇਲੀ ਸੀ ਇੱਥੇ। ਰਾਜੇ ਵਜ਼ੀਰ ਵੱਡੇ ਵੱਡੇ ਉੱਥੇ ਆਉਂਦੇ ਸੀਗੇ। ਬਹੁਤ ਬਹੁਤ ਵੱਡਾ ਮਤਲਬ ਕਿ ਰਾਜਾ ਸੀ
ਇਹ ਉਹ ਆ ਜਿਨ੍ਹਾਂ ਨੇ ਜਗ੍ਹਾ ਲਿੱਤੀ ਸੀਗੀ ਛੋਟੇ ਸਾਹਿਬਜ਼ਾਦੇ ਦੇ ਸੰਸਕਾਰ ਵਾਸਤੇ।
ਹਾਂ, ਉਹਨਾਂ ਨੇ ਇਹ ਜਗ੍ਹਾ ਫਿਰ ਆਪਣੀ ਦੇਤੀ ਸੀ ਉਹਨਾਂ ਨੂੰ, ਕਹਿੰਦਾ ਪਰ ਇਹਨਾਂ ਦਾ ਸੰਸਕਾਰ ਕਰਨਾ। ਜਦੋਂ ਪੈਸੇ ਥੋੜੇ ਪੈ ਗਏ ਸੀ ਨਾ, ਆਪਣੀ ਹਵੇਲੀ ਵੀ, ਆਪਣੇ ਬੱਚਿਆਂ ਦੇ ਜਿਹੜੇ ਗੋਲਕਾਂ ਸੀ ਉਹ ਵੀ ਕੱਢ ਕੱਢ ਕੇ, ਤੋੜ ਤੋੜ ਕੇ ਬੱਚਿਆਂ ਨੇ ਵੀ ਪੈਸੇ ਇਕੱਠੇ ਕੀਤੇ, ਉਹਦੇ ਬੱਚਿਆਂ ਨੇ ਆਪਦਿਆਂ ਨੇ ਉਹਨਾਂ ਨੇ, ਤੇ ਤਾਂ ਵੀ ਉਹਦੇ ਪੂਰੇ ਨਹੀਂ ਹੋਏ ਸੀ। ਉਹ ਕਹਿੰਦਾ ਖੜ੍ਹੀਆਂ ਮੋਹਰਾਂ ਲਾਓ।
ਇਹਨੇ ਬੱਚਿਆਂ ਦੀ ਹੈਲਪ ਕੀਤੀ ਸੀ ਟੋਡਰਮੱਲ ਨੇ।
ਫਿਰ ਉਹਨੇ ਆਪਣੇ ਘਰ ਵਾਲੀ ਦੇ ਕੀ ਹੋਰ ਕੀ ਸਾਰੇ ਕਿਤੇ ਹੱਥ ਮਤਲਬ ਕਰ ਕਰਕੇ ਮੰਗ ਮੰਗ ਕੇ ਪੈਸੇ ਲਿਆ ਕੇ ਇਕੱਠੇ ਕਰਕੇ ਲਿਆਂਦੇ।
ਆ ਦੇਖ ਲਾ, ਰੁਕ ਜਾ, ਇੱਧਰ ਇੱਧਰ ਖੜ, ਆਏਂ ਜੀ ਖੜ, ਚੁੰਨੀ ਬੈਕ ਸਾਈਡ ਕਰ, ਇੱਥੇ ਖੜ ਜਾ, ਇੱਥੇ ਚੁੰਨੀ ਬੈਕ ਕਰੀ, ਆ ਆਏਂ ਜੀ ਖੜ, ਬਸ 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 ਬਸ, ਉਧਰ ਦੇਖ ਲੈ ਸਾਹਮਣੇ। ਆਇਆ ਦੇਖ ਸੋਹਣੇ ਯਾਰ, ਆਇਆ ਚੱਲੀਏ, ਮੇਰਾ ਮੂੰਹ ਆਇਆ ਦੇਖ ਲੈ, ਆ ਲੈ ਸੈਲਫੀ ਲੈ ਲੈਂਦੇ ਆ।
ਬੋਲੇ ਸੋ ਨਿਹਾਲ।
ਚਲੋ ਸਾਰਾ ਵੇਲਾ ਹੋ ਗਿਆ।
ਤੂੰ ਆਪੇ ਖੇਲ ਕਰੇ ਸਭ ਕਰਤੇ, ਕਿਆ ਦੂਜਾ ਆਖ ਵਖਾਣੀਐ, ਦੂਜਾ ਆਖ ਵਖਾਣੀਐ, ਕਿਆ ਦੂਜਾ ਆਖ ਵਖਾਣੀਐ, ਆਖ ਵਖਾਣੀਐ।
ਇਹ ਟੋਪੀ ਵਾਲਾ ਵੀਰੇ, ਮੰਗ ਕੇ ਰੁਮਾਲਾ ਲੈ ਲਓ ਵੀਰੇ।
ਅੰਤਰ ਬਹਿ ਕੈ ਕਰਮ ਕਮਾਵੈ, ਸੋ ਕਿਉ ਕੁੰਡੀ ਜਾਣੀਐ।
ਹੋਰ ਲਿਆਉਂਦਾ ਰੁਮਾਲੇ ਵੀਰ, ਮੈਂ ਤਾਂ ਕਹਿੰਦਾ।
ਅੰਤਰ ਬਹਿ ਕੈ ਕਮਾਵੈ,
ਮਾਰ ਕੇ ਸੈੱਟ ਕਰੋ ਮਾਤਾ ਜੀ।
ਕੋਈ ਹੋਰ ਨਹੀਂ ਹੈਗਾ ਕੱਪੜੇ ਸਾਫ਼ ਕਰਨ।
ਜੋ ਧਰਮ ਕਮਾਵੈ ਤਿਸ ਧਰਮ ਨਾ ਹੋਵੈ, ਪਾਪ ਕਮਾਣੈ ਪਾਪੀ ਜਾਣੀਐ। ਜੋ ਧਰਮ ਕਮਾਵੈ ਤਿਸ ਧਰਮ ਨਾ ਹੋਵੈ, ਪਾਪ ਕਮਾਣੈ ਪਾਪੀ ਜਾਣੀਐ। ਚਿਚਰ ਤੇਰੀ ਜੋਤ, ਚਿਚਰ ਤੇਰੀ ਜੋਤ, ਤਿਚਰ ਜੋਤੀ ਵਿੱਚ ਤੂੰ ਬੋਲੇ।